सोमवार का खास व्रत ये है कि शिव जी का सबसे खास दिन है। व्रत रखने से सभी मनोकामना पूरी पूरी होती है, भगवान से प्रसन्न होती है इससे। शिव जी को जब पाए थे ना तो कठिन तपस्या थी, तो इसीलिए जो है सोमवार का व्रत रखा जाता है कि जो भी हम लोग व्रत रखेंगे तो भगवान शिव जल्दी प्रसन्न होते हैं सोमवार के व्रत से। बिल्वपत्र जो है उनका सबसे खास होता है, तो बिल्वपत्र लोग सावन में चढ़ाते हैं।
क्या क्या चीज़ की पूजा होती है यहाँ पे?
यहाँ पे जो है दूध, दही, घी, शक्कर, शहद, बिल्वपत्र, ठीक है, धतूरा, चावल, पुष्प आदि सब कुछ जो चढ़ाया जाता है। सभी चीज़ से अभिषेक कर सकते हैं। 4 बजे से जी, 4 बजे से यहाँ जो है लगी हुई भक्तों की लाइन, सब चढ़ाई। रुद्राभिषेक होने के बाद जो है यहाँ रोज सुबह अभिषेक होता है, उसके बाद से जो है पट खोल दिए गए हैं, वो लाइन लगी हुई है।
ਕਮੇਟੀ ਦੁਆਰਾ क्या क्या ਜੋ
मंदिर कमेटी द्वारा बहुत बढ़िया काम किया जा रहा है जी। जब से कमेटी बनी है, पूरा तरक्की आप देखोगे कि हॉल बनवा रहे हैं, मतलब तरक्की पे तरक्की होते जा रही है। तो और जो भी सुविधा उपलब्ध कराने वाली होती है वो करवाती है।
ਜੈ ਸ਼੍ਰੀ ਰਾਮ ਜੀ। ਪਹਿਲਾਂ ਤਾਂ ਸਾਰਿਆਂ ਨੂੰ, ਸਾਰੇ ਵਿਸ਼ਵ ਨੂੰ ਮੈਂ ਕਹਿੰਦਾ ਜੈ ਸ਼ੰਕਰ ਦੀ। ਅੱਜ ਬੜਾ ਖੁਸ਼ੀਆਂ ਭਰਾ ਦਿਨ ਆ ਕਿ ਅੱਜ ਪੂਰੇ ਵਿਸ਼ਵ ਦੇ ਵਿੱਚ ਭੋਲੇਨਾਥ ਜੀ ਦਾ ਦਿਨ ਮਨਾਇਆ ਜਾ ਰਿਹਾ। ਔਰ ਮੈਂ ਸਵੇਰੇ ਵੇਖਣ ਡਿਆ ਕਿ 5 ਵਜੇ ਹੀ ਅਮਰਨਾਥ ਦੀ ਯਾਤਰਾ ਜਿਹੜੇ ਉੱਥੇ ਮਤਲਬ ਕਿ ਯਾਤਰੂ ਗਏ ਉਹ ਉੱਥੇ ਆਰਤੀ ਸੁਣ ਰਹੇ, ਮੈਨੂੰ ਬੜਾ ਆਨੰਦ ਆਇਆ। ਅੱਜ ਮੇਰਾ ਕਲਾਨੌਰ ਵੀ ਜਿਹੜਾ ਸ਼ਿਵਜੀ ਮਹਾਰਾਜ ਦਾ, ਇਹ ਵੀ ਅੱਜ ਅਮਰਨਾਥ ਵਰਗਾ ਲੱਗਣ ਡਿਆ, ਕਿਉਂਕਿ ਸੰਗਤ ਜਿਹੜੀ ਆ ਸਵੇਰ ਦੀ 3 ਵਜੇ ਦੀ ਆਉਣ ਡਈ ਆ ਤੇ ਮੱਥਾ ਟੇਕਣ ਦੀ ਆ। ਅਲੱਗ ਅਲੱਗ ਜਿੰਨੇ ਵੀ ਸ਼ਹਿਰ ਨੇ, ਸਾਰੇ ਲੋਕ ਇੱਥੇ ਆਏ ਨੇ ਤੇ ਆਪਣੀ ਸਰਧਾ ਤੇ ਭਾਵਨਾ ਨਾਲ ਜਿਹੜਾ ਆਣ ਕੇ ਅੰਦਰ ਜਲ, ਬਿਲ ਪੱਤਰੀ, ਫੁੱਲ ਜੋ ਵੀ ਨੇ ਕੁਛ ਜੋ ਲਿਆਉਂਦੇ ਨੇ, ਮਹਾਰਾਜ ਦੇ ਅਰਪਣ ਕਰਦੇ ਨੇ। ਔਰ ਮੈਂ ਸਾਰੀ ਸੰਗਤ ਨੂੰ ਕਮੇਟੀ ਵੱਲੋਂ ਸਾਰਿਆਂ ਨੂੰ ਵਧਾਈ ਦਿੰਦਾ ਔਰ ਨਾਲ ਹੀ ਇਹ ਪ੍ਰਾਰਥਨਾ ਇੱਕ ਬੇਨਤੀ ਕਰਾਂਗਾ ਕਿ ਕਲਾ ਮੰਦਿਰ ਦੀ ਮਰਿਆਦਾ ਨੂੰ ਜ਼ਰੂਰ ਬਣਾ ਕੇ ਰੱਖਣ, ਸਫਾਈ ਦਾ ਜ਼ਰੂਰ ਖਿਆਲ ਰੱਖਣ। ਔਰ ਮੈਂ ਇਹ ਜਿਹੜੇ ਚਾਰ ਐਤਵਾਰ ਨੇ, ਸੋਮਵਾਰ ਆਉਣੇ ਨੇ, ਕਿਉਂਕਿ ਇਹ ਜਿਹੜਾ ਸਾਡਾ ਪੁੰਨਿਆ ਦਾ ਸੋਮਵਾਰ ਸੀ, ਇਹ ਸਾਡੇ ਲੋਕ ਇੱਧਰ ਘੱਟ ਮਨਾਉਂਦੇ ਨੇ, ਕਿਉਂਕਿ ਸਾਰੇ ਸ਼ਹਿਰ, ਸਿਰਫ ਪੰਜਾਬ 'ਚ ਸੰਗਰਾਂਦ ਤੋਂ ਬਾਅਦ ਜਿਹੜਾ ਨਾ ਸੋਮਵਾਰ ਮਨਾਉਂਦੇ ਨੇ। ਤੇ ਹੁਣ ਜਿਹੜਾ ਅਗਲੇ ਸੋਮਵਾਰ ਰਸ਼ ਪੈਣਾ ਇੱਥੇ, ਕਮੇਟੀ ਵੱਲੋਂ ਹਰ ਚੀਜ਼ ਦਾ ਬੜੇ ਢੰਗ ਨਾਲ ਪ੍ਰਬੰਧ ਕੀਤਾ ਗਿਆ, ਲੰਗਰ ਦਾ, ਚੇਅਰ ਦਾ, ਬਹਿਣ ਦਾ, ਸਤਸੰਗ ਦਾ ਔਰ ਸਜਾਵਟ ਦਾ। ਤੁਸੀਂ ਦੇਖ ਹੀ ਰਹੇ ਹੋ, ਮੈਂ ਤਾਂ ਕੁਝ ਕਹਿਣਾ ਨਹੀਂ, ਤੁਸੀਂ ਆਪ ਹੀ ਦੇਖ ਰਹੇ ਹੋ, ਸਜਾਵਟ ਚਾਲੂ ਹੋਈ ਆ। ਅਗਲੇ ਸੋਮਵਾਰ ਤੱਕ ਸਾਰੀ ਮੰਦਿਰ ਦੁਲਹਨ ਦੀ ਤਰ੍ਹਾਂ ਜਿਹੜਾ ਸਜ ਜੂਗਾ। ਔਰ ਮੈਂ ਇੱਕ ਬੇਨਤੀ ਕਰਾਂਗਾ, ਜੇ ਤੇ ਮੈਂ ਅੱਜ ਪ੍ਰੋਬਲਮ ਦੇਖੀ ਹੈ, ਲੋਕੀ ਬਾਹਰ ਮੱਥਾ ਜਿਹੜੇ ਬਾਹਰੋਂ ਆਏ ਨੇ ਮੱਥਾ ਟੇਕਣਾ ਉਹਨਾਂ ਨੇ ਵੀ ਕੱਚੀ ਲੱਸੀ ਪਾਉਣੀ ਆ, ਹਰ ਦੀ ਭਾਵਨਾ। ਪਰ ਮੈਂ ਬੇਨਤੀ ਕਰਾਂਗਾ ਸ਼ਹਿਰ ਵਾਸੀਆਂ ਨੂੰ ਵੀ, ਦੂਜਿਆਂ ਨੂੰ ਵੀ, ਕਿ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਚਾਰ ਸੋਮਵਾਰ ਜਿਹੜੀ ਕਥਾ ਜਿਹੜੀ ਹੈ ਨਾ, ਉਹ ਬਾਹਰ ਕਮੇਟੀ ਨੇ ਪ੍ਰਬੰਧ ਕੀਤਾ, ਟਾਟ ਵਿਛਾਏ ਨੇ, ਬਾਹਰ ਆਣ ਕੇ ਕਥਾ ਕਰਿਆ ਕਰੋ, ਤਾਂ ਕਿ ਲੋਕੀ ਹੋਰ ਵੀ ਬਾਹਰੋਂ ਆਣ ਕੇ ਸਾਨੂੰ ਕਿਸੇ ਚੀਜ਼ ਦੀ ਕੰਪਲੇਂਟ ਨਾ ਕਰਨ ਕਿ ਵੇਖੋ ਜੀ, ਤੁਹਾਡੇ ਆਪਣੇ ਹੀ ਬੰਦੇ ਅੰਦਰ ਬਹਿ ਰਹੇ ਨੇ ਤੇ ਅਸੀਂ ਦੂਜਿਆਂ ਨੂੰ ਕੀ ਕਰ ਸਕਦੇ ਹਾਂ। ਤੇ ਮੇਰੀ ਹੱਥ ਜੋੜ ਕੇ ਬੇਨਤੀ, ਮੈਂ ਉਹਨਾਂ ਕੇ ਕਹੋਗੇ ਤਾਂ ਮੈਂ ਉਹਨਾਂ ਦੇ ਪੈਰੀਂ ਵੀ ਹੱਥ ਲਾ ਦੂੰਗਾ ਕਿ ਮੇਰੀ ਇਹ ਚਾਰ ਸੋਮਵਾਰ ਜਿਹੜੀ ਹੈ, ਮੇਰੀ ਬੇਨਤੀ ਮਨਜ਼ੂਰ ਕਰੋ, ਕਥਾ ਜਿਹੜੀ ਆਣ ਕੇ ਬਾਹਰ ਕਰੋ, ਤਾਂ ਕਿ ਲੋਕ ਜਿਹੜੇ ਖੁਸ਼ੀ ਖੁਸ਼ੀ ਆਉਣ ਤੇ ਖੁਸ਼ੀ ਹੋ ਜਾਣ, ਸਾਨੂੰ ਕਿਸੇ ਚੀਜ਼ ਦੀ ਕੰਪਲੇਂਟ ਨਾ ਦੇਣ। ਚੱਲ ਰਹੀ ਹੈ। ਔਰ ਇੱਥੇ ਇੱਕ ਵੱਡੀ ਚੀਜ਼ ਇਹ ਆ ਕਿ ਜਿਹੜੇ ਲੋਕ ਕਹਿੰਦੇ ਇੱਥੇ ਪੈਸਾ ਹੈ ਨਹੀਂ, ਇੱਥੇ ਕੁਛ ਨਹੀਂ, ਮੈਂ ਕਹਾਂਗਾ, ਦਾਅਵੇ ਨਾਲ ਕਹਿੰਦਾ ਕਿ ਇੱਥੇ ਕਿਸੇ ਚੀਜ਼ ਦੀ ਘਾਟ ਹੀ ਹੈ ਨਹੀਂ। ਨਾ ਇੱਥੇ ਪੈਸੇ ਦੀ ਘਾਟ, ਨਾ ਇੱਥੇ ਲੰਗਰ ਦੀ ਘਾਟ, ਕਿਸੇ ਚੀਜ਼ ਦੀ ਘਾਟ ਨਹੀਂ। ਤੇ ਮੈਂ ਕਹਾਂਗਾ ਇਹ ਇੱਥੇ ਅਮਰਨਾਥ ਜਿਹੜਾ ਤਾਂ ਇਹ ਦੂਜਾ ਅਮਰਨਾਥ ਹੈ ਕਲਾਨੌਰ ਦਾ। ਜਿਹੜਾ ਵੀ ਆਉਂਦਾ ਬੜੇ ਖੁਸ਼ੀ ਨਾਲ ਜਾਂਦਾ, ਬੜੀ ਖੁਸ਼ੀ ਨਾਲ ਆਉਂਦਾ। ਸਾਹਮਣੇ ਪਾਰਕ ਆ ਗੱਡੀਆਂ ਲਾਉਣ ਨੂੰ, ਕੋਈ ਪੈਸਾ ਨਹੀਂ, ਕੋਈ ਇੱਥੇ ਕੋਈ ਕਮੇਟੀ ਨੇ ਕੋਈ ਪਰਚੀ ਨਹੀਂ ਲਾਈ। ਹਾਲਾਂਕਿ ਉੱਥੇ ਆਪਾਂ ਮੁਲਾਜ਼ਮ ਕਮੇਟੀ ਤਨਖਾਹਾਂ ਉਹਨਾਂ ਨੂੰ ਕੋਲੋਂ ਦਿੰਦੀ ਆ, ਪਰ ਅਸੀਂ ਉਹਨਾਂ ਲੋਕਾਂ ਨੂੰ ਕੋਈ ਪੈਸਾ ਨਹੀਂ।
ਅਸੀਂ ਦੇਖ ਰਹੇ ਹਾਂ ਪਿੱਛੇ ਕਾਫੀ ਲਾਈਨਾਂ ਲੱਗੀਆਂ ਹੋਈਆਂ, ਕਦੋਂ ਤੋਂ ਸੰਗਤ ਆਉਣੀ ਸ਼ੁਰੂ ਹੋ ਗਈ?
ਇਹ ਸਵੇਰ ਤੋਂ 3 ਵਜੇ ਤੋਂ ਜੀ, ਨਾ 2 ਵਜੇ ਸੇ ਇੱਥੋਂ ਮਹਾਰਾਜ ਸੀਤਾਰਾਮ ਆਸ਼ਰਮ ਵਾਲੇ ਮਹਾਰਾਜ ਰਾਤੀ ਸਵੇਰੇ 2 ਵਜੇ ਆ ਗਏ ਹਨ। ਉਹਨਾਂ ਨੇ ਆਣ ਕੇ ਇੱਥੇ ਜੱਗ ਕੀਤਾ, ਉਹਨਾਂ ਨੇ ਪੂਜਾ ਪਾਠ ਕੀਤੀ ਆ। ਮਤਲਬ 3 ਵਜੇ ਤੋਂ ਬਾਅਦ ਜਿਹੜੀ ਬਾਹਰ ਦੀ ਲਾਈਨਾਂ ਚਾਲੂ ਹੋ ਗਈ। 2 ਵਜੇ ਮਹਾਰਾਜ ਆਏ ਹਨ, ਉਸ ਤੋਂ ਬਾਅਦ ਸਾਰੀ ਸੰਗਤ ਆਉਣੀ ਚਾਲੂ ਹੋ ਗਈ। ਕਮੇਟੀ ਕੋਈ ਮਾਲਕ ਨਹੀਂ, ਇਹ ਤਾਂ ਸ਼ਿਵਜੀ ਮਹਾਰਾਜ ਮਾਲਕ, ਉਹਨਾਂ ਵੱਲੋਂ ਕੋਈ ਇਹ ਚੀਜ਼ ਦੀ ਕਮੀ ਨਹੀਂ। ਉਹ ਆਪ ਹੀ ਸ਼ੰਭੂ ਆਪ ਸਾਰੇ ਕੰਮ ਆਪ ਹੀ ਕਰੀ ਜਾਂਦੇ ਨੇ।
ਸੰਗਤ।